ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਅੱਠਵਾਂ, ਪੌਣ, ਤੂਫਾਨ ਅਤੇ ਚੱਕਰਵਾਤ। ਤੇ ਬੱਚਿਓ, ਇਸ ਲੈਸਨ ਨੂੰ ਸਮਝਣ ਦੇ ਇਰਾਦੇ ਦੇ ਨਾਲ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਪਹਿਲੇ ਛੇ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਇਹਨਾਂ ਬੱਚਿਓ ਸਵਾਲਾਂ ਰਾਹੀਂ ਮੈਂ ਸਾਰੇ ਅਧਿਆਇ ਨੂੰ, ਸਾਰੇ ਪਾਠ ਨੂੰ ਕਵਰ ਕਰਨ ਦਾ ਯਤਨ ਕਰਾਂਗਾ। ਜਿਹੜੀਆਂ ਗੱਲਾਂ ਪਾਠ ਵਿੱਚ ਲਿਖੀਆਂ ਉਹਨਾਂ ਨੂੰ ਤੁਹਾਡੇ ਸਾਹਮਣੇ ਸਵਾਲ ਤੇ ਜਵਾਬ ਦੇ ਉੱਤੇ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗਾ, ਤਾਂ ਕਿ ਤੁਹਾਡੇ ਨੂੰ ਇਹ ਗੱਲ ਸਮਝਣੀ ਸੌਖੀ ਹੋ ਜਾਏਗੀ। ਸੋ ਤੁਸੀਂ ਸਾਰੇ ਸਵਾਲ ਅਤੇ ਉੱਤਰ ਆਪਣੀ ਕਾਪੀ ਵਿੱਚ ਉਤਾਰ ਲਵੋ ਤੇ ਇਹਨਾਂ ਨੂੰ ਮਗਰੋਂ ਦੀ ਯਾਦ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਬੱਚਿਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ੇ ਦੀਆਂ ਵੀ ਪਲੇਲਿਸਟਾਂ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ਇੱਕ ਹੈਗੀ ਹੈ ਸੈਵਨਥ ਇੰਗਲਿਸ਼, ਫਿਰ ਇੱਕ ਹੈਗੀ ਹੈ ਸੈਵਨਥ ਮੈਥ, ਇੱਕ ਹੈਗੀ ਹੈ ਸੱਤਵੀਂ ਗਣਿਤ, ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਗਣਿਤ ਦੇ ਸਿਧਾਂਤ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਫੁੱਲ ਫਾਰਮ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਬੜਾ ਮੁੱਢਲਾ ਜਿਹਾ ਹੈਗਾ, ਵਾਯੂਮੰਡਲ ਕੀ ਹੈ? ਠੀਕ ਹੈ। ਸੋ ਸਾਡੇ ਹਰ ਪਾਸੇ ਹਵਾ ਹੈ ਜੋ ਕਿ ਗੈਸਾਂ ਦਾ ਮਿਸ਼ਰਣ ਹੈ। ਇਹ ਹਵਾ ਹੈ ਬੱਚਿਓ, ਇਹਦੇ 'ਚ ਭਾਂਤ ਭਾਂਤ ਦੀਆਂ ਗੈਸਾਂ ਨੇ, ਠੀਕ ਹੈ। ਸੋ ਧਰਤੀ ਦੁਆਲੇ ਹਵਾ ਦੇ ਇਸ ਗਿਲਾਫ ਨੂੰ, ਜਿਵੇਂ ਰਜਾਈ ਨੂੰ ਸਾਰੇ ਇੱਕ ਗਿਲਾਫ ਨੇ ਪੂਰਾ ਸਾਰੇ ਪਾਸੋਂ ਘੇਰਿਆ ਹੁੰਦਾ ਹੈ, ਇੱਦਾਂ ਸਾਡੀ ਧਰਤੀ ਜਿਹੜੀ ਗੋਲ ਹੈ ਇਹਦੇ ਆਲੇ ਦੁਆਲੇ ਵੀ ਬੱਚਿਓ ਹਵਾ ਦਾ ਘੇਰਾ ਹੈ। ਹਵਾ ਨੇ ਇਹਨੂੰ, ਜਿੱਦਾਂ ਸਿਰਹਾਣੇ ਦਾ ਗਿਲਾਫ ਚੜ੍ਹਿਆ ਹੁੰਦਾ ਹੈ ਜਾਂ ਰਜਾਈ ਦਾ ਗਿਲਾਫ ਚੜ੍ਹਿਆ ਹੁੰਦਾ ਹੈ, ਹਵਾ ਨੇ ਸਾਰੇ ਪਾਸਿਓਂ ਉੱਪਰ ਥੱਲੇ ਸੱਜੇ ਖੱਬੇ ਸਾਰੀ ਦਿਸ਼ਾਵਾਂ ਵਿੱਚ ਚੰਗੀ ਤਰ੍ਹਾਂ ਧਰਤੀ ਨੂੰ ਆਪਣੇ ਕਲਾਵੇ ਵਿੱਚ ਲਿਆ ਹੋਇਆ ਹੈ। ਸੋ ਇਸ ਗਿਲਾਫ ਨੂੰ ਅਸੀਂ ਕਹਿੰਦੇ ਹਾਂ ਵਾਯੂ ਮੰਡਲ, ਠੀਕ ਹੈ। ਫਿਰ ਹਵਾ ਕੀ ਹੈ? ਠੀਕ ਹੈ ਨਾ, ਜੇ ਹਵਾ ਦਾ ਗਿਲਾਫ ਵਾਯੂਮੰਡਲ ਹੈ ਤੇ ਹਵਾ ਕੀ ਹੈ? ਹਵਾ ਗੈਸਾਂ ਦਾ ਮਿਸ਼ਰਣ ਹੈ। ਹਵਾ ਵਿੱਚ ਤਕਰੀਬਨ, ਬੱਚੇ ਤੁਹਾਨੂੰ ਯਾਦ ਹੋਣੀ ਚਾਹੀਦੀਆਂ ਜਿਹੜੀਆਂ ਗਿਣਤੀਆਂ, ਜਿਹੜੀਆਂ ਮਤਲਬ ਕਿ ਫਿਗਰਸ ਹੈਗੀਆਂ ਨੇ। ਹਵਾ ਵਿੱਚ ਤਕਰੀਬਨ ਅਠੱਤਰ ਫੀਸਦੀ, ਅਠੱਤਰ ਪ੍ਰਤੀਸ਼ਤ ਨਾਈਟ੍ਰੋਜਨ ਅਤੇ ਇੱਕੀ ਪਰਸੈਂਟ, ਇੱਕੀ ਪ੍ਰਤੀਸ਼ਤ ਆਕਸੀਜਨ ਹੁੰਦੀ ਹੈ। ਸੋ ਬੱਚਿਓ ਦੇਖੋ, ਅੱਠ ਜਮਾ ਇੱਕ ਨੌ ਤੇ ਸੱਤ ਜਮਾ ਦੋ, ਨੜਿਨਵੇਂ ਪਰਸੈਂਟ ਤੇ ਦੋ ਗੈਸਾਂ ਹੀ ਨੇ। ਸਭ ਤੋਂ ਵੱਡੀ ਮਾਤਰਾ ਅਠੱਤਰ ਪਰਸੈਂਟ ਜਿਹੜੀ ਹੈ ਉਹ ਨਾਈਟ੍ਰੋਜਨ ਗੈਸ ਦੀ ਹੈ। ਦੂਜੇ ਨੰਬਰ ਤੇ ਸਭ ਤੋਂ ਵੱਡੀ ਮਾਤਰਾ ਇੱਕੀ, ਇੱਕੀ ਫੀਸਦੀ, ਇੱਕੀ ਫੀਸਦ ਉਹ ਬੱਚੋ ਆਕਸੀਜਨ ਦੀ ਹੈ, ਜੋ ਸਾਡੇ ਲਈ ਜੀਵਨ ਹੈ। ਇਹ ਆਕਸੀਜਨ ਕਰਕੇ ਹੀ ਸਾਨੂੰ ਸਾਡੇ ਸਾਹ ਚੱਲਦੇ ਨੇ ਤੇ ਅਸੀਂ ਜਿਉਂਦੇ ਰਹਿੰਦੇ ਹਾਂ, ਠੀਕ ਹੈ। ਸੋ ਨੜਿਨਵੇਂ ਪਰਸੈਂਟ ਤੇ ਦੋ ਗੈਸਾਂ ਨਾਲ ਹੀ ਹੋ ਜਾਂਦਾ ਹੈ, ਬਾਕੀ ਬਚ ਗਿਆ ਇੱਕ ਪਰਸੈਂਟ। ਹੁਣ ਇੱਕ ਪਰਸੈਂਟ ਵਿੱਚ ਨਿੱਕੇ ਨਿੱਕੇ ਅੰਸ਼ ਹੈਗੇ ਨੇ, ਬਾਕੀ ਇੱਕ ਪਰਸੈਂਟ ਹਿੱਸਾ ਇਹ 'ਚ ਹਾਈਡਰੋਜਨ ਹੈ ਥੋੜ੍ਹੀ ਜਿਹੀ, ਕਾਰਬਨ ਡਾਈਆਕਸਾਈਡ ਹੈਗੀ ਥੋੜ੍ਹੀ ਜਿਹੜੀ ਅਸੀਂ ਸਾਹ ਵਿੱਚੋਂ ਛੱਡਦੇ ਹਾਂ, ਹੈ ਨਾ, ਓਜ਼ੋਨ ਹੈਗੀ ਹੈ, ਠੀਕ ਹੈ, ਮੀਥੇਨ ਹੈਗੀ ਹੈ ਅਤੇ ਹੋਰ ਗੈਸਾਂ ਦਾ ਬਣਿਆ ਹੁੰਦਾ ਹੈ ਇੱਕ ਪਰਸੈਂਟ। ਮਤਲਬ ਇੱਕ ਪਰਸੈਂਟ ਦੇਖ ਲਓ ਬੱਚੇ, ਸਾਰੀਆਂ ਗੈਸਾਂ, ਭਾਵ ਇਹਨਾਂ ਦੀ ਗਿਣਤੀ, ਇਹਨਾਂ ਦੀ ਮਾਤਰਾ ਬਹੁਤ ਥੋੜ੍ਹੀ ਥੋੜ੍ਹੀ ਹੈਗੀ ਹੈ। ਸਭ ਤੋਂ ਵੱਡੀ ਮਾਤਰਾ ਯਾਦ ਰੱਖਣਾ ਬੱਚਿਓ, ਇਹ ਗੱਲ ਹਮੇਸ਼ਾ ਚੇਤਾ ਰੱਖਣ ਵਾਲੀ ਹੈ, ਅਠੱਤਰ ਪਰਸੈਂਟ ਨਾਈਟ੍ਰੋਜਨ, ਦੂਜੇ ਨੰਬਰ ਤੇ ਇੱਕੀ ਪਰਸੈਂਟ ਆਕਸੀਜਨ, ਠੀਕ ਹੈ। ਫਿਰ ਜਲ ਵਾਸ਼ਪ, ਭਾਵ ਗੈਸ, ਪਾਣੀ ਦਾ ਗੈਸ ਰੂਪ ਜਿਹੜੀ ਭਾ ਭਾਫ ਬਣ ਕੇ ਹਵਾ ਦੇ ਵਿੱਚ ਹੈਗੀ ਹੈ, ਇਹ ਮਤਲਬ ਕਿ ਨਦੀਆਂ ਤੋਂ, ਸਮੁੰਦਰਾਂ ਤੋਂ, ਇਹ ਫਿਰ ਇਹ ਰੁੱਖਾਂ ਤੋਂ ਵੀ ਜਾਂਦਾ ਪਾਣੀ ਹਵਾ ਵਿੱਚ, ਹੈ ਨਾ, ਅਤੇ ਜਿਹੜੇ ਆਪਣੇ ਛੱਪੜ ਹੈਗੇ ਨੇ ਉਹਨਾਂ ਤੋਂ, ਅਤੇ ਅਸੀਂ ਸਾਹ ਛੱਡਦੇ ਹਾਂ, ਸਾਡੇ ਸਾਹ ਵਿੱਚ ਵੀ ਥੋੜ੍ਹੇ ਜਲ ਵਾਸ਼ਪ ਹੁੰਦੇ ਨੇ। ਸੋ ਇਹ ਵੀ ਇਹਦੇ ਵਿੱਚ ਹੁੰਦਾ ਹੈ ਹਵਾ ਦੇ ਵਿੱਚ ਜਲ ਵਾਸ਼ਪ, ਪਰ ਇਹ ਇਹ ਬਦਲਦਾ ਰਹਿੰਦਾ ਇਹਦੀ ਮਾਤਰਾ। ਜਲ ਵਾਸ਼ਪ ਅਤੇ ਧੂੜ ਦੇ ਕਣ ਵੀ ਹੁੰਦੇ ਹਨ ਜਿਨ੍ਹਾਂ ਦੀ ਮਾਤਰਾ ਤਾਪਮਾਨ, ਨਮੀ ਅਤੇ ਮੌਸਮੀ ਹਾਲਤਾਂ 'ਤੇ ਨਿਰਭਰ ਕਰਦੀ ਹੈ। ਜਦੋਂ ਬੱਚੋ ਖੁਸ਼ਕ ਮੌਸਮ ਹੁੰਦਾ ਉਦੋਂ ਜਲ ਵਾਸ਼ਪਾਂ ਦੀ ਗਿਣਤੀ ਘੱਟ ਜਾਂਦੀ ਹੈ, ਜਦੋਂ ਜੇਠ ਹਾੜ ਦਾ ਮਹੀਨਾ ਹੁੰਦਾ। ਫਿਰ ਜਦੋਂ ਸਾਉਣ ਭਾਦੋਂ ਆ ਜਾਂਦਾ ਉਦੋਂ ਫਿਰ ਕੀ ਹੁੰਦਾ, ਜਲ ਵਾਸ਼ਪਾਂ ਦੀ ਮਾਤਰਾ ਜਿਹੜੀ ਹੈ ਹਵਾ ਵਿੱਚ ਵੱਧ ਜਾਂਦੀ ਹੈ। ਸੋ ਇਹ ਤਾਪਮਾਨ 'ਤੇ ਨਿਰਭਰ ਕਰਦਾ ਹੈ, ਨਮੀ 'ਤੇ ਨਿਰਭਰ ਕਰਦਾ ਹੈ ਅਤੇ ਹੋਰ ਵੀ ਮੌਸਮ ਦੇ ਹਾਲਾਤਾਂ 'ਤੇ ਨਿਰਭਰ ਕਰਦਾ ਹੈ, ਠੀਕ ਹੈ। ਤੀਜਾ ਆ ਗਿਆ ਬੱਚਿਓ, ਵਾਯੂਮੰਡਲੀ ਦਬਾਅ ਕੀ ਹੈ? ਹੁਣ ਬੱਚਿਓ ਦੇਖੋ, ਸ਼ਬਦ ਤੋਂ ਹੀ ਪਤਾ ਲੱਗਦਾ ਹੈ, ਵਾਯੂਮੰਡਲ ਕੀ ਹੋ ਗਿਆ? ਹਵਾ ਦਾ ਗਿਲਾਫ। ਤੇ ਵਾਯੂਮੰਡਲੀ ਦਬਾਅ ਕਿਹੜਾ ਹੋ ਗਿਆ? ਉਹ ਦਬਾਅ ਜਿਹੜਾ ਵਾਯੂਮੰਡਲ ਦੁਆਰਾ ਪਾਇਆ ਜਾਂਦਾ ਹੈ, ਠੀਕ ਹੈ। ਸੋ ਵਾਯੂਮੰਡਲ ਦੀ ਹਵਾ ਦਬਾਅ ਪਾਉਂਦੀ ਹੈ, ਕਿਉਂਕਿ ਹਵਾ ਵਿੱਚ ਵੀ ਗੈਸਾਂ ਨੇ ਨਾ, ਉਹ ਜ਼ੋਰ ਪਾਉਂਦੀ ਹੈ। ਜਿੱਦਾਂ ਮੈਂ ਕੋਈ ਭਾਰੀ ਚੀਜ਼ ਕਿਸੇ 'ਤੇ ਰੱਖ ਦੇਵਾਂ ਤੇ ਦਬਾਅ ਪਾਉਂਦੀ ਹੈ, ਇਸੇ ਤਰ੍ਹਾਂ ਬੱਚਿਓ ਹਵਾ ਵੀ ਉੱਤੇ ਦਬਾਅ ਪਾ ਰਹੀ ਹੈ। ਸਾਨੂੰ ਮਾਲੂਮ ਨਹੀਂ ਹੁੰਦਾ, ਪਰ ਸਾਡੇ ਸਰੀਰਾਂ 'ਤੇ ਵੀ ਦਬਾਅ ਪਾ ਰਹੀ ਹੈ, ਹਰ ਜਗ੍ਹਾ 'ਤੇ ਦਬਾਅ ਪਾ ਰਹੀ ਹੈ। ਸੋ ਵਾਯੂਮੰਡਲ ਦੀ ਹਵਾ ਦਬਾਅ ਪਾਉਂਦੀ ਹੈ। ਇਸ ਦਬਾਅ ਨੂੰ ਵਾਯੂਮੰਡਲੀ ਦਬਾਅ ਜਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਐਟਮੋਸਫੈਰਿਕ ਪ੍ਰੈਸ਼ਰ। ਵਾਯੂਮੰਡਲ ਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਐਟਮੋਸਫੀਅਰ ਤੇ ਵਾਯੂਮੰਡਲੀ ਬਣ ਜਾਂਦਾ ਐਟਮੋਸਫੈਰਿਕ ਪ੍ਰੈਸ਼ਰ, ਮਨੇ ਦਬਾਅ, ਠੀਕ ਹੈ। ਕਿਹਾ ਜਾਂਦਾ ਹੈ। ਪੌਣ, ਤੂਫਾਨ ਅਤੇ ਚੱਕਰਵਾਤ। ਪੌਣ ਨੂੰ ਕਿਹਾ ਜਾਂਦਾ ਵਿੰਡਸ, ਤੂਫਾਨ ਨੂੰ ਕਿਹਾ ਜਾਂਦਾ ਸਟਾਰਮਸ ਤੇ ਚੱਕਰਵਾਤ ਨੂੰ ਕਿਹਾ ਜਾਂਦਾ ਸਾਈਕਲੋਨਸ ਵਰਗੇ ਵਰਤਾਰੇ ਵਾਯੂਮੰਡਲੀ ਦਬਾਅ ਵਿੱਚ ਹੁੰਦੇ ਬਦਲਾਅ ਦੇ ਸਿੱਟੇ ਵਜੋਂ ਵਾਪਰਦੇ ਹਨ। ਇਹ ਯਾਦ ਰੱਖਣਾ ਇੱਕ ਵਾਕ, ਠੀਕ ਹੈ। ਭਾਵ ਵਾਯੂਮੰਡਲੀ ਦਬਾਅ ਦੇ ਵਿੱਚ ਜਦੋਂ ਵੀ ਕੋਈ ਬਦਲਾਅ ਆਉਂਦਾ ਹੈ, ਕੋਈ ਤਬਦੀਲੀ ਆਉਂਦੀ ਹੈ, ਕੋਈ ਪਰਿਵਰਤਨ ਹੁੰਦਾ ਹੈ, ਤੇ ਬੱਚਿਓ ਫਿਰ ਪੌਣ, ਤੂਫਾਨ ਜਾਂ ਚੱਕਰਵਾਤ ਵਰਗੇ ਵਰਤਾਰੇ ਵਾਪਰਦੇ ਹਨ, ਠੀਕ ਹੈ। ਸੋ ਇਹ ਜਿਹੜਾ ਇਹ ਜਿਹੜਾ ਵਰਤਾਰਾ ਹੁੰਦਾ ਇਹਨਾਂ ਚੀਜ਼ਾਂ ਦਾ, ਪੌਣ ਦਾ, ਤੂਫਾਨ ਦਾ ਜਾਂ ਚੱਕਰਵਾਤ ਦਾ, ਇਹਦਾ ਮਤਲਬ ਕਿ ਵਾਯੂਮੰਡਲ ਦੇ ਦਬਾਅ ਦੇ ਵਿੱਚ ਕਿਤੇ ਨਾ ਕਿਤੇ ਕੋਈ ਪਰਿਵਰਤਨ ਹੋਇਆ ਹੈ, ਠੀਕ ਹੈ। ਫਿਰ ਪੌਣ ਕੀ ਹੈ? ਕੀ ਪੌਣ ਵੀ ਦਬਾਅ ਪਾਉਂਦੀ ਹੈ?
ਚੱਲਦੀ ਜਾਂ ਗਤੀਸ਼ੀਲ ਹਵਾ ਨੂੰ ਪੌਣ ਕਹਿੰਦੇ ਹਨ। ਖੜੀ ਹਵਾ ਜਿਹੜੀ ਹੈ ਉਹਨੂੰ ਹਵਾ ਹੀ ਕਹਿੰਦੇ ਆ, ਉਹਨੂੰ ਪੌਣ ਨਹੀਂ ਕਹਿੰਦੇ। ਪਰ ਹਵਾ ਜਦੋਂ ਚੱਲਦੀ ਹੈ, ਵਗਦੀ ਹੈ, ਫਿਰ ਅਸੀਂ ਹਵਾ ਨੂੰ ਪੌਣ ਕਹਿਣ ਲੱਗ ਜਾਂਦੇ ਹਾਂ, ਉਹਦਾ ਨਾਂ ਬਦਲ ਜਾਂਦਾ ਹੈ। ਸੋ ਜੀ ਹਾਂ, ਪੌਣ ਵੀ ਦਬਾਅ ਪਾਉਂਦੀ ਹੈ, ਪਰ ਤੇਜ਼ ਚੱਲਦੀ ਹਵਾ ਘੱਟ ਦਬਾਅ ਖੇਤਰ ਪੈਦਾ ਕਰਦੀ ਹੈ। ਦਬਾਅ ਤੇ ਪਾਉਂਦੀ ਹੈ ਚਾਹੇ ਇਸਦੇ, ਪਰ ਆਪਣੇ ਪਿੱਛੇ ਨਾਲ ਕੀ ਹੁੰਦੀ ਹੈ, ਉਹ ਘੱਟ ਦਬਾਅ ਦਾ ਖੇਤਰ ਪੈਦਾ ਕਰ ਦਿੰਦੀ ਹੈ ਅਤੇ ਆਪਣੇ ਨਾਲ ਘਟਿਆ ਹੋਇਆ ਹਵਾ ਦਾ ਦਬਾਅ ਲੈ ਕੇ ਆਉਂਦੀ ਹੈ। ਜਦੋਂ ਟਕਰਾਉਂਦੀ ਹੈ ਫੇਰ ਤੇ ਦਬਾਅ ਪਾਉਂਦੀ ਹੈ ਜ਼ਿਆਦਾ, ਪਰ ਪਿੱਛੇ ਇਹਦਾ ਜਿਹਦੇ ਵਗ ਕੇ ਚਲੀ ਜਾਂਦੀ, ਪਿੱਛੇ ਜੋ ਏਰੀਆ ਰਹਿ ਜਾਂਦਾ ਉਹਦੇ ਪਿੱਛੇ ਦਬਾਅ ਘਟਿਆ ਜਾਂਦਾ ਹੈ। ਠੀਕ ਹੈ ਨਾ? ਉਹ ਅੱਗੇ ਅਸੀਂ ਜਿਹੜੇ ਹੋਰ ਅਸੀਂ ਸਵਾਲ ਜਵਾਬ ਕਰਾਂਗੇ, ਉਹ 'ਚ ਪਤਾ ਲੱਗ ਜਾਏਗਾ। ਠੀਕ ਹੈ। ਫਿਰ ਆ ਗਿਆ ਪੰਜਵਾਂ ਸਵਾਲ, ਕੁਝ ਉਦਾਹਰਣਾਂ ਰਾਹੀਂ ਸਮਝਾਓ ਕਿ ਹਵਾ ਦਬਾਅ ਪਾਉਂਦੀ ਹੈ। ਕਿੱਦਾਂ ਪਤਾ ਲੱਗੇਗਾ? ਸਾਡੇ ਆਲੇ ਦੁਆਲੇ ਵਾਪਰਦੀ ਚੀਜ਼ਾਂ ਰਾਹੀਂ ਅਸੀਂ ਦੇਖ ਸਕਦੇ ਹਾਂ। ਸੋ ਪੰਜ ਉਦਾਹਰਣ ਨੇ। ਹੇਠ ਲਿਖੀਆਂ ਉਦਾਹਰਣਾਂ ਦੱਸਦੀਆਂ ਹਨ ਕਿ ਹਵਾ ਦਬਾਅ ਪਾਉਂਦੀ ਹੈ। ਹਵਾ ਭਰਨ ਤੇ ਭੁਕਾਨਾ ਜਾਂ ਗੁਬਾਰਾ ਫੁੱਲ ਜਾਂਦਾ ਹੈ। ਮਤਲਬ ਕਿ ਜਿਹੜੇ ਅਸੀਂ ਹਵਾ ਭਰਦੇ ਹਾਂ, ਗੁਬਾਰਾ ਫੁੱਲ ਜਾਂਦਾ ਤੇ ਫੁੱਲਿਆ ਰਹਿੰਦਾ ਨਾ। ਇਹਦਾ ਮਤਲਬ ਕਿ ਜਿਹੜੀ ਹਵਾ ਅੰਦਰ ਭਰੀ ਸੀਗੀ, ਉਹ ਦਬਾਅ ਪਾ ਕੇ ਉਹ ਰਬੜ ਨੂੰ ਖਿੱਚ ਕੇ ਰੱਖਦੀ ਹੈ, ਵਾਪਸ ਨਹੀਂ ਆਉਣ ਦਿੰਦੀ। ਮਤਲਬ ਉਹਨੇ ਉਹਨੂੰ ਉਹਨੂੰ ਦਬਾਅ ਆਇਆ ਨਾ, ਉਹ 'ਤੇ ਜ਼ੋਰ ਪਾ ਕੇ ਰੱਖਿਆ ਹੋਇਆ। ਅਭੀ ਅੰਦਰਲੀ ਜਿਹੜੀ ਉਹਦੀ ਉਹਦੀ ਅੰਦਰਲਾ ਜਿਹੜਾ ਪਰਤ ਹੈਗੀ ਹੈ, ਠੀਕ ਹੈ ਨਾ, ਗੁਬਾਰੇ ਦੀ, ਭੁਕਾਨੇ ਦੀ, ਉਹ 'ਚ ਦਬਾਅ ਪਾ ਰਹੀ ਹੈ ਬਾਹਰਲੇ ਪਾਸੇ ਨੂੰ, ਤਾਂ ਹੀ ਤੇ ਉਹ ਜਿਹੜਾ ਗੁਬਾਰਾ ਹੈ ਫੁੱਲੇ ਹੋਏ ਰੂਪ ਵਿੱਚ ਟਿਕਿਆ ਰਹਿੰਦਾ। ਸੋ ਹਵਾ ਭਰਨ ਤੇ ਭੁਕਾਨਾ ਜਾਂ ਗੁਬਾਰਾ ਫੁੱਲ ਜਾਂਦਾ ਹੈ ਤੇ ਉੱਥੇ ਟਿਕਿਆ ਰਹਿੰਦਾ ਜਦ ਤੱਕ ਉਹਦੀ ਹਵਾ ਬਾਹਰ ਨਾ ਕੱਢੀ ਜਾਵੇ। ਠੀਕ ਹੈ ਨਾ? ਫਿਰ ਸਾਈਕਲ ਦੀ ਟਿਊਬ ਵਿੱਚ ਹਵਾ ਭਰਨ ਤੇ ਟਿਊਬ ਫੁੱਲ ਜਾਂਦੀ ਹੈ। ਟਿਊਬ ਖਾਲੀ ਪਈ ਹੋਵੇ, ਉਹਦੇ ਪਿਚਕੀ ਹੋਈ ਪੈਂਦੀ ਹੈ, ਫਲੈਟ ਪਈ ਹੁੰਦੀ ਹੈ, ਪੱਧਰੀ ਪਈ ਹੁੰਦੀ ਹੈ, ਹਵਾ ਭਰੋ ਤੇ ਫੁੱਲ ਕੇ ਗੋਲ ਹੋ ਜਾਂਦੀ ਹੈ। ਇਹਦਾ ਮਤਲਬ ਕੀ ਹੋਇਆ ਕਿ ਹਵਾ ਨੇ ਦਬਾਅ ਪਾ ਕੇ ਉਸ ਟਿਊਬ ਨੂੰ ਗੋਲ ਆਕਾਰ, ਜਿੱਦਾਂ ਇਹ ਭੂਕਣੇ ਦਾ ਆਕਾਰ ਦੇ ਦਿੱਤਾ ਉਹਦਾ। ਠੀਕ ਹੈ ਨਾ? ਸੋ ਪੌਣ ਜਾਂ ਵਗਦੀ ਹਵਾ ਵੀ ਦਬਾਅ ਪਾਉਂਦੀ ਹੈ। ਇਸ ਗੱਲ ਦਾ ਪਤਾ ਰੁੱਖਾਂ ਦੇ ਪੱਤੇ, ਮਤਲਬ ਦਬਾਅ ਪਿਆ ਨਾ, ਮਤਲਬ ਮੈਂ ਕਿਸੇ ਚੀਜ਼ ਨੂੰ ਧੱਕਾ ਮਾਰਾਂ, ਮੈਂ ਦਬਾਅ ਪਾਉਂਦਾ ਤੇ ਉਹ ਚੀਜ਼ ਹਿਲਦੀ ਹੈ। ਹੁਣ ਪੱਤੇ ਹਿਲਦੇ ਨੇ, ਰੁੱਖ ਹਿਲਦੇ ਨੇ, ਟਾਹਣੀਆਂ ਹਿਲਦੀਆਂ, ਐ ਵੀ ਹਵਾ ਦਬਾਅ ਪਾ ਰਹੀ ਹੈ ਤਾਂ ਹੀ ਹਿਲਦੇ ਨੇ। ਇਸ ਗੱਲ ਦਾ ਪਤਾ ਰੁੱਖਾਂ ਦੇ ਪੱਤੇ, ਬੈਨਰ, ਝੰਡੇ ਆਦਿ ਦੇ ਝੁੱਲਣ ਲਹਿਰਾਉਣ ਤੋਂ ਪਤਾ ਲੱਗਦਾ ਹੈ। ਇੱਧਰੋਂ ਪਤਾ ਲੱਗਦਾ ਕਿ ਹਵਾ ਦਬਾਅ ਪਾਉਂਦੀ ਹੈ। ਫਿਰ ਪੌਣ ਦੀ ਪੁੱਠੀ ਦਿਸ਼ਾ ਵਿੱਚ ਤੁਰਦਿਆਂ ਜਾਂ ਸਾਈਕਲ ਚਲਾਉਂਦਿਆਂ ਸਾਨੂੰ ਔਖ ਮਹਿਸੂਸ ਹੁੰਦੀ ਹੈ। ਜਦੋਂ ਹਵਾ ਨਹੀਂ ਚੱਲਦੀ, ਸਾਡੀ ਸਾਈਕਲ ਚੱਲ ਜਾਂਦੀ ਹੈ। ਤੇ ਬੱਚਿਓ, ਜਦੋਂ ਅਸੀਂ ਸਾਈਕਲ ਨੂੰ ਹਵਾ ਦੀ ਦਿਸ਼ਾ ਚਲਾਉਂਦੇ ਹਾਂ, ਫਿਰ ਸਾਡਾ ਜ਼ੋਰ ਹੀ ਨਹੀਂ ਲੱਗਦਾ ਸਾਨੂੰ, ਹਵਾ ਪਿੱਛੋਂ ਦੀ ਸਾਡੀ ਪਿੱਠ 'ਤੇ ਹਵਾ ਦਬਾਅ ਪਾਉਂਦੀ ਹੈ ਤੇ ਸਾਨੂੰ ਧੱਕਾ ਦੇ ਰਹੀ ਹੁੰਦੀ ਹੈ, ਤੇ ਦਬਾਅ ਪਾ ਰਹੀ ਹੈ ਤਾਂ ਹੀ ਤੇ ਸੌਖ ਹੋ ਜਾਂਦੀ ਹੈ। ਪਰ ਜਦੋਂ ਅਸੀਂ ਸਾਈਕਲ ਨੂੰ ਹਵਾ ਦੀ ਪੁੱਠੀ ਦਿਸ਼ਾ ਚਲਾਉਂਦੇ ਹਾਂ, ਫਿਰ ਹਵਾ ਸਾਡੀ ਛਾਤੀ 'ਚ ਵੱਜਦੀ ਹੈ ਤੇ ਸਾਨੂੰ ਰੋਕਦੀ ਹੈ ਤੇ ਸਾਨੂੰ ਫਿਰ ਸਾਈਕਲ ਚਲਾਉਣ 'ਚ ਔਖ ਹੁੰਦੀ ਹੈ। ਇੱਧਰੋਂ ਹੀ ਪਤਾ ਲੱਗਦਾ ਕਿ ਜਿਹੜੀ ਹਵਾ ਹੈ ਉਹ ਸਾਡੇ 'ਤੇ ਦਬਾਅ ਪਾ ਰਹੀ ਹੈ। ਤੇ ਪੌਣ ਦੇ ਦਬਾਅ ਕਰਕੇ ਹੀ ਅਸੀਂ ਗੁੱਡੀ ਉਡਾ ਸਕਦੇ ਹਾਂ। ਹੁਣ ਬੱਚਿਓ, ਹਵਾ ਬਿਲਕੁਲ ਨਾ ਚੱਲਦੀ ਹੋਵੇ ਤੇ ਗੁੱਡੀ ਉੱਡਦੀ ਨਹੀਂ। ਤੇ ਹੁਣ ਕੀ ਹੈ, ਹਵਾ 'ਚ ਅਸੀਂ ਗੁੱਡੀ ਕਿੱਦਾਂ ਉਡਾਉਂਦੇ ਹਾਂ?
ਉਹ ਜਿਹੜੇ ਪੌਣ ਵਗਦੀ ਹੈ ਤੇ ਉਹ ਜਿਹੜਾ ਉਹਦਾ ਗੁੱਡੀ ਦਾ, ਪਤੰਗ ਦਾ ਆਕਾਰ ਹੈਗਾ, ਉਹ 'ਤੇ ਹਵਾ ਟਕਰਾਉਂਦੀ ਹੈ ਤੇ ਦਬਾਅ ਪਾਉਂਦੀ ਹੈ ਤੇ ਉਹਨੂੰ ਪਰੇ ਨੂੰ ਧੱਕਦੀ ਹੈ, ਉੱਪਰ ਨੂੰ ਧੱਕਦੀ ਹੈ। ਤੇ ਫਿਰ ਅਸੀਂ ਮਾਂਜਾ ਜਿਹੜਾ ਢਿੱਲ ਜਿਹੜੀ ਹੈ ਡੋਰ ਦੀ ਛੱਡਦੇ ਹਾਂ ਤੇ ਫਿਰ ਉਹ ਹਵਾ ਉਹਨੂੰ ਹੋਰ ਤੇ ਚੱਕੀ ਜਾਂਦੀ ਚੱਕੀ ਜਾਂਦੀ ਹੈ ਨਾ। ਸੋ ਇੱਧਰੋਂ ਦੀ ਪਤਾ ਲੱਗਦਾ ਹੈ ਕਿ ਹਵਾ ਦਬਾਅ ਪਾਉਂਦੀ ਹੈ, ਠੀਕ ਹੈ। ਹੁਣ ਇਹ ਦੇਖੋ ਬੱਚਿਓ, ਫੁੱਲਿਆ ਹੋਇਆ ਭੁਕਾਨਾ, ਤੁਹਾਡੀ ਕਿਤਾਬ 'ਚ ਵੀ ਤਸਵੀਰਾਂ ਲਈਆਂ ਨੇ। ਇਹ ਦੇਖੋ ਫੁੱਲੀ ਹੋਈ ਟਿਊਬ ਤੇ ਇਹ ਦੇਖੋ ਉੱਡਦੀ ਹੋਈ ਗੁੱਡੀ, ਠੀਕ ਹੈ ਨਾ। ਹੁਣ ਛੇਵਾਂ ਸਵਾਲ, ਲਟਕਾਏ ਹੋਏ ਬੈਨਰਾਂ ਵਿੱਚ ਛੇਕ ਕਿਉਂ ਕੀਤੇ ਜਾਂਦੇ ਹਨ? ਤੁਸੀਂ ਦੇਖਿਆ ਹੋਣਾ ਬੱਚੇ, ਜਿਹੜੇ ਬੈਨਰ ਬੰਨਿਆ ਹੁੰਦਾ ਨਾ, ਚਾਰ ਖੂੰਜਿਆਂ ਤੋਂ ਉਹਨਾਂ ਨੇ ਰੱਸੀ ਨਾਲ ਬੰਨਿਆ ਹੁੰਦਾ, ਤੇ ਦੇਖੋ ਬੱਚੇ ਨੇ ਛੇਕ ਕੀਤੇ ਹੁੰਦੇ ਨੇ। ਅਸੀਂ ਸੋਚਦੇ ਵੀ ਛੇਕ ਕਾਹਦੇ ਕੀਤੇ, ਵੀ ਇਹਨਾਂ ਨੂੰ ਕੀ ਲੋੜ ਹੈ ਵੀ ਪਹਿਲੇ ਬੈਨਰ ਬਣਾਏ ਤੇ ਵਿੱਚ ਛੇਕ ਕਰ ਦਿੱਤੇ। ਨਹੀਂ ਬੱਚੇ, ਦਾ ਕਾਰਨ ਹੈ, ਲਟਕਾਏ ਹੋਏ ਬੈਨਰਾਂ ਵਿੱਚ ਛੇਕ ਬੈਨਰਾਂ ਨੂੰ ਦਬਾਅ ਤੋਂ ਬਚਾਉਣ ਲਈ ਕੀਤੇ ਜਾਂਦੇ ਹਨ। ਇੱਕ ਇੱਕ ਵਾਕ ਵਿੱਚ ਜੇ ਲਿਖਣਾ ਹੋਵੇ ਤੇ ਹਵਾ ਦੇ ਦਬਾਅ ਤੋਂ ਬਚਾਉਣ ਲਈ। ਤੇਜ਼ ਵਗਦੀ ਹਵਾ ਜਾਂ ਪੌਣ ਬੈਨਰ ਦੇ ਛੇਕਾਂ ਵਿੱਚੋਂ ਲੰਘ ਜਾਂਦੀ ਹੈ ਅਤੇ ਬੈਨਰ ਤੇ ਕੋਈ ਦਬਾਅ ਨਹੀਂ ਪੈਂਦਾ ਜਾਂ ਬਹੁਤ ਘੱਟ ਦਬਾਅ ਪੈਂਦਾ ਹੈ। ਇਸ ਤਰ੍ਹਾਂ ਬੈਨਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਜਾਂ ਪੌਣ ਬੈਨਰ ਨੂੰ ਉਡਾ ਕੇ ਨਹੀਂ ਲਿਜਾ ਸਕਦੀ। ਨਹੀਂ ਤੇ ਬੱਚਿਓ, ਜੇ ਛੇਕ ਨਹੀਂ ਹੋਣਗੇ ਨਾ, ਉਹਦੀਆਂ ਤਣੀਆਂ ਬੰਨੀਆਂ ਉਹ ਟੁੱਟ ਜਾਣਗੀਆਂ ਤੇ ਜਾਂ ਬੈਨਰ ਪਾੜ ਜਾਏਗਾ, ਕਿਉਂਕਿ ਜਿਹੜੇ ਉਹ ਝੁੱਲ ਮਾਰੇਗਾ ਬਹੁਤ ਜੀ, ਹਵਾ ਦਬਾਅ ਪਾਏਗੀ ਤੇ ਹਵਾ ਨੂੰ ਰੋਕ ਲੱਗ ਗਈ, ਹੁਣ ਹਵਾ ਬਹੁਤ ਤੇਜ਼ ਹੋਏਗੀ ਤੇ ਬੱਚਿਓ ਜਾਂ ਰੱਸੀਆਂ ਟੁੱਟ ਜਾਣਗੀਆਂ ਜਾਂ ਬੈਨਰ ਫਟ ਜਾਏਗਾ। ਪਰ ਜੇ ਛੇਕ ਹੋਣਗੇ ਤੇ ਕੀ ਹੋਏਗਾ? ਹਵਾ ਉਹਨਾਂ ਛੇਕਾਂ ਚੋਂ ਆਰ ਪਾਰ ਲੰਘ ਜਾਏਗੀ ਤੇ ਬੈਨਰ ਦੇ ਉੱਤੇ ਦਬਾਅ ਜਿਹੜਾ ਹੋਏਗਾ ਉਹ ਝੱਲਣ ਯੋਗ ਪਏਗਾ, ਮਤਲਬ ਪੂਰਾ ਘਟੇਗਾ ਨਹੀਂ, ਕਿਉਂਕਿ ਜਿਹੜੇ ਜਿੱਥੇ ਛੇਕ ਨਹੀਂ ਹੈਗੇ, ਜਿੱਥੇ ਪੱਧਰਾ ਥਾਂ ਹੈਗਾ, ਉੱਥੇ ਤੇ ਦਬਾਅ ਪੈ ਰਿਹਾ, ਪਰ ਬੱਚਿਓ ਦਬਾਅ ਇੰਨਾ ਜ਼ਿਆਦਾ ਨਹੀਂ ਪਏਗਾ, ਗੁਜ਼ਾਰੇ ਲਾਇਕ ਪਏਗਾ, ਝੱਲਣ ਯੋਗ ਪਏਗਾ, ਪਰ ਹਵਾ ਜਿਹੜੀ ਛੇਕਾਂ ਚੋਂ ਲੰਘ ਜਾਏਗੀ। ਇਸ ਕਰਕੇ ਬੈਨਰ ਦਾ ਕੋਈ ਨੁਕਸਾਨ ਨਹੀਂ ਹੋਏਗਾ ਤੇ ਬੈਨਰ ਹਵਾ ਉਡਾ ਕੇ ਨਹੀਂ ਲਿਜਾ ਸਕੇਗੀ। ਤੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਧਿਆਏ ਦੇ ਪਹਿਲੇ ਛੇ ਸਵਾਲ ਸੋਚੋ ਅਤੇ ਉੱਤਰ ਦਿਓ ਦੀ ਲੜੀ ਦੇ ਵਿੱਚ। ਤੇ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।